ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews, ਮੈਂ ਹਾਂ ਰਵੀ। ਯੂਪੀ ਦੇ ਅਯੋਧਿਆ ਵਿੱਚ ਰਾਮ ਮੰਦਿਰ ਬਣਨ ਦੀ ਖੁਸ਼ੀ ਤੇ ਲੁਧਿਆਣਾ ਦੇ ਮਹਾ ਸਿੰਘ ਨਗਰ ਵਿਖੇ ਡਾਕਟਰ ਮੌਜੀ ਅਤੇ ਐਸਐਸ ਪ੍ਰੋਪਰਟੀ ਡੀਲਰ ਦੀ ਅਗਵਾਈ ਹੇਠ ਹਵਨ ਅਤੇ ਭੰਡਾਰਾ ਦਾ ਆਯੋਜਨ ਕਰਵਾਇਆ ਗਿਆ।
ਇੱਧਰ ਵੇਖੋ ਜੀ ਸਾਹਮਣੇ।
ਮੌਜੀ ਮੈਡੀਕਲ ਸਟੋਰ ਤੋਂ, ਸਾਡੇ ਨਾਲ ਨੇ ਐਸਆਰ ਪ੍ਰਾਪਰਟੀ ਐਡਵਾਈਜ਼ਰ ਤੋਂ, ਆਪਣੇ ਗਾਇਤਰੀ ਪਬਲਿਕ ਸਕੂਲ ਦੇ ਹੈਡਮਾਸਟਰ ਤੇ ਸਾਡੀ ਪੂਰੀ ਸਮੁੱਚੀ ਟੀਮ, ਸਿੱਧੂ ਸਾਹਿਬ, ਸਾਡੇ ਭਾਜੀ ਸਾਰੇ ਨਾਲ ਹੀ ਨੇ, ਠੀਕ ਨੇ। ਗੁਰਮੀਤ ਸਿੰਘ ਮੌਜੀ ਸਾਡੇ ਬੜੇ ਭਰਾ, ਠੀਕ ਹੈ ਜੀ, ਉਹ ਵੀ ਸਾਡੇ ਪਹੁੰਚੇ ਨੇ ਜਰਾ, ਗੁਪਤਾ ਜੀ ਔਰ ਸਾਡੀ ਸਮੁੱਚੀ ਟੀਮ। ਮੈਂ ਸਾਰੇ ਦਾ ਬਹੁਤ ਧੰਨਵਾਦ ਕਰਦਾ ਵਾਂ। ਇਹਨਾਂ ਨੇ ਆਪਣੇ ਕੀਮਤੀ ਟਾਈਮ ਤੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ। ਸਾਰਿਆਂ ਦਾ ਬਹੁਤ ਧੰਨਵਾਦ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅਸੀਂ ਸਾਰੇ ਸੁਭਾਗਿਆਸ਼ਾਲੀ ਹਾਂ, ਸਾਰੇ ਵਡਭਾਗੀ ਹਾਂ ਵੀ ਸਾਨੂੰ ਅੱਜ ਇਸ ਇਤਿਹਾਸਕ ਛਣ ਦਾ ਸਾਖੀ ਹੋਣ ਦਾ ਮੌਕਾ ਮਿਲਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਦੇਸ਼ ਦੇ ਲੋਕਾਂ ਦਾ, ਸਤਿਕਾਰਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ, ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਜੀ ਦਾ ਤੇ ਖਾਸ ਕਰਕੇ ਦੇਸ਼ ਦੇ ਕੋਨੇ-ਕੋਨੇ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਨਾਤਨ ਧਰਮ ਦੇ ਲੋਕ, ਹਰ ਧਰਮ ਦੇ ਸਤਿਕਾਰਕ ਵੀਰ ਜਿਹੜੇ ਅੱਜ ਦੇ ਇਸ ਸਮਾਗਮ ਨੂੰ ਬੜੇ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਹੇ ਨੇ। ਅੱਜ ਜਿੱਥੇ ਭਗਵਾਨ ਸ਼੍ਰੀ ਰਾਮ ਜੀ ਅਯੋਧਿਆ ਵਿਖੇ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਅਤੇ ਉਹ ਗਰਭ ਜੂਨ 'ਚ ਸਥਾਪਿਤ ਹੋਏ ਨੇ, ਉੱਥੇ ਹੀ ਅੱਜ ਸਾਡੇ ਇਸ ਇਲਾਕੇ ਦੇ ਵਿੱਚ ਮੇਰੇ ਸਤਿਕਾਰਯੋਗ ਵੀਰ ਡਾਕਟਰ ਮੌਜੀ ਜੀ, ਸ਼ਿਵਮ ਜੀ, ਇਹਨਾਂ ਸਾਰੇ ਹੀ ਸਾਥੀਆਂ ਨੇ ਸਾਰੇ ਨੌਜਵਾਨ ਸਾਥੀਆਂ ਨੂੰ ਨਾਲ ਲੈ ਕੇ ਅੱਜ ਬਹੁਤ ਵੱਡਾ ਇਹ ਪ੍ਰਯੋਜਨ ਇਸ ਇਲਾਕੇ ਦੇ ਵਿੱਚ ਕੀਤਾ। ਮੈਂ ਸਮਝਦਾ ਜਿਵੇਂ ਸਤਿਕਾਰਯੋਗ ਮੌਜੀ ਸਾਹਿਬ, ਕਹਾਵਤ ਹੈ, ਕੌਣ ਕਹੇ ਹਿੰਦੂ ਤੇ ਸਿੱਖ ਵੱਖੋ ਵੱਖ ਨੇ, ਇਹ ਤਾਂ ਭਾਰਤ ਮਾਂ ਦੀ ਸੱਜੀ ਖੱਬੀ ਅੱਖ ਨੇ। ਅੱਜ ਇਨਸਾਨੀਅਤ, ਮਨੁੱਖਤਾ ਤੇ ਮਾਨਵਤਾ ਦਾ ਸਬੂਤ ਦਿੰਦੇ ਹੋਏ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਜਿਹੜਾ ਆਗਮਨ ਹੈ, ਉਹਦੀਆਂ ਖੁਸ਼ੀਆਂ ਸਾਰਿਆਂ ਨੇ ਮਨਾਈਆਂ ਨੇ। ਮੈਂ ਸਾਰੇ ਹੀ ਸਾਥੀਆਂ ਨੂੰ ਦਿਲੋਂ ਮੁਬਾਰਕਬਾਦ ਦਿੰਦਾ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਉਸ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਪਰਮਾਤਮਾ ਭਗਵਾਨ ਜੀ, ਜਿਸ ਪ੍ਰਕਾਰ ਤੁਹਾਡੇ ਬੱਚੇ, ਤੁਹਾਡੇ ਅਦਨੇ ਸੇਵਕ ਅੱਜ ਹਰਸ਼ੋ ਉਲਾਸ ਨਾਲ ਤੁਹਾਡਾ ਜਨਮ ਉਤਸਵ ਮਨਾ ਰਹੇ ਆ। ਤੁਸੀਂ ਸਾਰਿਆਂ ਤੇ ਕਿਰਪਾ ਭਰਿਆ ਹੱਥ ਰੱਖਣਾ ਤੇ ਸਾਰੇ ਸਮਾਜ 'ਚ ਲਹਿਰਾਂ ਬਹਿਰਾਂ ਰਹਿਣਾ ਹਮੇਸ਼ਾ। ਆਪਾਂ ਸਾਰੇ ਮਿਲ ਕੇ ਦੇਸ਼, ਕੌਮ ਤੇ ਸਮਾਜ ਦੀ ਤਰੱਕੀ ਦੇ ਲਈ ਕੰਮ ਕਰੀਏ। ਬਹੁਤ ਬਹੁਤ ਧੰਨਵਾਦ।
ਅੱਜ ਜਿਹੜਾ ਹੈਗਾ ਮਾਰਕੀਟ ਵੱਲੋਂ ਸ਼੍ਰੀ ਰਾਮ ਜੀ ਦੀ ਜਿਹੜਾ ਉਦਘਾਟਨ, ਮੰਦਿਰ ਦੇ ਉਦਘਾਟਨ ਦੇ ਸੰਬੰਧ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ। ਉਹਦੇ ਵਿੱਚ ਸੰਬੰਧ ਵਿੱਚ ਸਾਰੇ ਜਿਹੜੇ ਸੰਗਤ ਵੱਲੋਂ ਜਿਹੜਾ ਹੈਗਾ ਉਹ ਰਾਮ ਜੀ ਦੀ ਕਿਰਪਾ ਵਾਸਤੇ ਜੋ ਵੀ ਲੰਗਰ ਵਗੈਰਾ ਜਾਂ ਜੋ ਵੀ ਸਾਰਾ ਪ੍ਰੋਗਰਾਮ ਕੀਤਾ ਗਿਆ, ਉਹ ਸਾਰੇ ਸਾਰੇ ਸੰਗਤ ਨੂੰ ਮੁਬਾਰਕਾਂ ਦੀਆਂ।
ਦੇਖੋ ਵੀ ਅੱਜ ਜਿਹੜਾ ਸ਼੍ਰੀ ਰਾਮਚੰਦਰ ਜੀ ਦਾ ਜਨਮ ਭੂਮੀ ਅਯੋਧਿਆ, ਉੱਥੇ ਉਹਨਾਂ ਦਾ ਸਥਾਪਤ ਦਿਵਸ ਮਨਾਇਆ ਜਾ ਰਿਹਾ। ਮੇਰੇ ਕਹਿਣ ਦਾ ਫਰਜ਼ ਆ ਕਿ ਅੱਜ ਇੱਕ ਸਾਂਝੀ ਵਾਲਤਾ ਦੀ ਪ੍ਰਤੀਕ ਸ਼੍ਰੀ ਰਾਮਚੰਦਰ ਜੀ ਦਾ ਜੋ ਸਥਾਪਤ ਦਿਵਸ ਮਨਾਇਆ ਜਾ ਰਿਹਾ, ਬਹੁਤ ਹੀ ਸਾਰੇ ਜਾਣੇ ਵਧਾਈ ਦੇ ਪਾਤਰ ਨੇ, ਜਿਹਦੇ ਵਿੱਚ ਸਾਡੀ ਮਾਰਕੀਟ ਐਸੋਸੀਏਸ਼ਨ, ਡਾਕਟਰ ਮੋਦੀ ਜੀ ਤੇ ਇਹਨਾਂ ਦੀ ਸਾਰੀ ਟੀਮ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਅੱਜ ਸ਼੍ਰੀ ਰਾਮਚੰਦਰ ਜੀ ਦਾ ਜੋ ਸਥਾਪਨਾ ਦਿਵਸ ਆ ਅਯੋਧਿਆ 'ਚ ਮਨਾਇਆ ਜਾ ਰਿਹਾ, ਉਹਦੇ ਵਿੱਚ ਬੜਾ ਹੀ ਸ਼ਲਾਘਾਯੋਗ ਉਪਰਾਲਾ ਕੀਤਾ, ਕਿਉਂਕਿ ਪੰਜਾਬ ਤੇ ਪੰਜਾਬੀਅਤ ਦੇ ਵਿੱਚ ਵੀ ਸ਼੍ਰੀ ਰਾਮਚੰਦਰ ਜੀ ਨੂੰ ਬੜਾ ਸਤਿਕਾਰ ਦਿੱਤਾ ਜਾਂਦਾ। ਮਹਾਰਾਜ ਦੀ ਬਾਣੀ ਵਿੱਚ ਵੀ ਕਿਹਾ ਜਾਂਦਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੰਨੀਆਂ ਬੇਨਤੀਆਂ ਕਰਦਾ ਤੇ ਸਾਰੀ ਮਾਰਕੀਟ ਤੇ ਸਾਰੇ ਦੇਸ਼ ਵਾਸੀਆਂ ਨੂੰ ਅੱਜ ਸ਼੍ਰੀ ਰਾਮਚੰਦਰ ਦੀ ਸਥਾਪਨਾ ਦਿਵਸ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਸਵਾਲ ਸਰ, ਜਿਹੜੀ ਜਨਰੇਸ਼ਨ, ਨਿਊ ਜਨਰੇਸ਼ਨ ਹੈਗੀ ਹੈ, ਨਸ਼ਿਆਂ ਵੱਲ ਨੂੰ ਬਹੁਤ ਜ਼ਿਆਦਾ ਜਾ ਰਹੀ ਹੈ, ਉਹਨਾਂ ਨਾਲ ਤੁਹਾਡਾ ਕੀ ਸੰਦੇਸ਼ ਹੈ ਜੀ?
ਦੇਖੋ, ਜਿਹੜੀ ਨਿਊ ਜਨਰੇਸ਼ਨ ਨਸ਼ਿਆਂ ਵੱਲ ਜਾ ਰਹੀ ਆ, ਮੈਂ ਕਹਿੰਦਾ ਵੀ ਜਿੱਦਾਂ ਦੇ ਉਪਰਾਲੇ ਅੱਜ ਸ਼੍ਰੀ ਰਾਮਚੰਦਰ ਜੀ ਦੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ, ਇਦਾਂ ਹੀ ਧਾਰਮਿਕ ਦਿਵਸ ਤੇ ਧਾਰਮਿਕ ਸਥਾਪਨਾ ਦਿਵਸ ਮਨਾਏ ਜਾਣਗੇ। ਤੇ ਜਿਹੜੀ ਨਵੀਂ ਜਨਰੇਸ਼ਨ ਆ, ਮੈਨੂੰ ਲੱਗਿਆ ਕਿ ਇਸ ਜਨਮ ਦਿਹਾੜਾ ਜਿਹੜਾ ਮਨਾ ਰਹੇ ਸ਼੍ਰੀ ਰਾਮਚੰਦਰ ਜੀ ਦਾ, ਉਹਦੇ ਨਾਲ ਇਹ ਜਿਹੜੀ ਨਵੀਂ ਜਨਰੇਸ਼ਨ ਨੂੰ ਬੜਾ ਵਧੀਆ ਇੱਕ ਉਪਰਾਲਾ ਮਿਲਿਆ ਧਾਰਮਿਕ ਕੰਮਾਂ ਨਾਲ ਜੁੜਨ ਦਾ, ਧਾਰਮਿਕ ਸੰਸਥਾਵਾਂ ਨਾਲ ਜੁੜਨ ਦਾ। ਤੇ ਮੈਂ ਚਾਹਾਂਗਾ ਕਿ ਆਪਣੇ ਦੇਸ਼ ਵਾਸੀ, ਖਾਸ ਕਰਕੇ ਪੰਜਾਬੀ ਤੇ ਪੰਜਾਬ 'ਚ ਰਹਿਣ ਵਾਲੇ ਜਿਹੜੇ ਵੀ ਮੁੰਡੇ, ਨਵੀਂ ਜਨਰੇਸ਼ਨ ਨਸ਼ਿਆਂ ਵੱਲ ਜਾ ਰਹੀ ਆ, ਨਸ਼ੇ ਤਿਆਗ ਕੇ ਜਨਰੇਸ਼ਨ ਆਪਣੀ ਧਾਰਮਿਕ ਕੰਮਾਂ ਵੱਲ ਤੇ ਧਾਰਮਿਕ ਸੰਸਥਾਵਾਂ ਵੱਲ ਜ਼ਿਆਦਾ ਉਪਰਾਲਾ ਕਰੇ ਜੀ।
जय श्री राम! राम लक्ष्मण जानकी, जय बोलो हनुमान की। सभी को, पूरे भारतवर्ष को, पूरे पंजाब को, मेरे सभी जितने भी बड़े भाई बैठे हैं यहाँ पे जो मौजूद है, सारे अफसर, सारी मीडिया, मेरे बच्चे, टीचर, सभी स्टाफ को इस दिवस की बहुत बहुत बधाई हो। जय श्री राम।
ਸਪੈਸ਼ਲ ਜਿਹੜੀ ਮੁਬਾਰਕ ਹੈਗੀ ਆ ਮੌਜੀ ਭਾਜੀ ਨੂੰ, ਡਾਕਟਰ ਮੌਜੀ ਸਾਹਿਬ ਨੂੰ, ਸਾਰੀ ਮਾਰਕੀਟ ਸੁਸਾਇਟੀ ਨੂੰ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਸਾਨੂੰ ਵੀ ਨਿਮੰਤਰਣ ਦਿੱਤਾ ਸਕੂਲ ਆ ਕੇ, ਬਕਾਇਦਾ ਇਨਵੀਟੇਸ਼ਨ, ਔਰ ਉਸ ਦੇ ਬਦੌਲਤ ਹੀ ਅੱਜ ਇੰਨਾ ਵਧੀਆ ਪ੍ਰੋਗਰਾਮ ਹੋ ਰਿਹਾ। ਧੰਨਵਾਦ।